ਸਾਰੀ ਹੀ ਫੇਸਬੁੱਕ ਫੈਮਿਲੀ ਦਾ ਸਵਾਗਤ ਹੈ ਵੀਰੇ ਆਪਣੇ ਪੇਜ ਮਹਿਫ਼ਿਲ ਦੇ ਵਿੱਚ। ਸੋ ਅੱਜ ਦੀ ਜਿਹੜੀ ਮਹਿਫ਼ਿਲ ਆ, ਉਹ ਬਹੁਤ ਹੀ ਵਧੀਆ ਇੱਕ ਆਰਟਿਸਟ, ਇੱਕ ਟੈਲੈਂਟ, ਇੱਕ ਅਦਾਕਾਰ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ਜਿਹੜਾ ਸੰਗੀਤ ਪ੍ਰੇਮੀਆਂ ਲਈ ਹਾਰਮੋਨੀਅਮ ਤਿਆਰ ਕਰਦਾ। ਸੋ ਜਿੰਨੇ ਵੀ ਮੇਰੇ ਭਰਾ ਸੰਗੀਤ ਪ੍ਰੇਮੀ ਆ, ਗੀਤ ਗਾਉਣ ਦੇ, ਸੁਣਨ ਦੇ, ਉਹਨਾਂ ਲਈ ਇਹ ਸਪੈਸ਼ਲ ਆ ਬਾਈ ਜੀ। ਇਹ ਹਾਰਮੋਨੀਅਮ ਤਿਆਰ ਕਰੂਗਾ ਭਰਾ, ਬਹੁਤ ਹੀ ਮਿਹਨਤ ਕਰਦਾ, ਸਾਰੀ ਫੈਮਿਲੀ ਇਹ ਇਸੇ ਕੰਮ 'ਤੇ ਲੱਗੀ ਹੋਈ ਹੈ। ਸੋ ਤੁਹਾਡੇ ਜਿਹੜੇ ਦੋ ਤਿੰਨ ਮਿੰਟ ਹੈ ਵੀਡੀਓ ਦੇਖਣ ਦੇ ਵੀ ਦੋਸਤੋ, ਉਹ ਕੋਈ ਵਿਅਰਥ ਨਹੀਂ ਜਾਣਗੇ, ਜ਼ਾਇਆ ਨਹੀਂ ਜਾਣਗੇ। ਸੋ ਜ਼ਰੂਰ ਵੀਡੀਓ ਨੂੰ ਐਂਡ ਤੱਕ ਦੇਖੋ, ਜੁੜੇ ਰਹੋ। ਸੋ ਜਿਹੜੇ ਵੀਰ ਨੂੰ ਇਸ ਵੀਰ ਦਾ ਕੰਮ ਵਧੀਆ ਲੱਗਿਆ, ਚੰਗਾ ਲੱਗਿਆ, ਸੋ ਜ਼ਰੂਰ ਲਾਈਕ ਕਮੈਂਟ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਇਸ ਵੀਰ ਦਾ ਜਿਹੜਾ ਕੰਮ ਆ ਉਹ ਹੋਰ ਵੀ ਚੱਲੇ ਅਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਵੀਰ। ਆਹ ਦੇਖੋ ਜੀ, ਸਾਰੀ ਫੈਮਿਲੀ ਇਸ ਕੰਮ 'ਤੇ ਲੱਗੀ ਹੋਈ ਹੈ। ਸੋ ਬਹੁਤ ਵਧੀਆ ਤਰੀਕੇ ਨਾਲ ਇਹ ਹਾਰਮੋਨੀਅਮ ਤਿਆਰ ਕਰਦਾ। ਸੋ ਆਹ ਦੇਖੋ ਦੋਸਤੋ, ਪਹਿਲਾਂ ਇਹਨੇ ਬਾਕਸ ਤਿਆਰ ਕਰ ਲਿਆ, ਉਸ ਤੋਂ ਬਾਅਦ ਇਹ ਲਾਈ ਜਾਂਦਾ ਪੇਂਟ, ਪੇਂਟ ਕਰ ਰਿਹਾ। ਸੋ ਜੁੜੇ ਰਹੋ ਵੀਡੀਓ ਦੇ ਨਾਲ। ਹੁਣ ਇਹਨੇ ਆਪਦਾ ਜਿਹੜਾ ਕੋਈ ਸਾਈਜ਼ ਸੀ ਉਹ ਤਿਆਰ ਕਰੂਗਾ ਪੇਂਟ ਕਰਕੇ, ਜਿਹਦੇ ਵਿੱਚ ਆਪਾਂ ਧੁਨਾਂ ਧੁਨਾਂ ਕਹਿ ਲਓ, ਸਵਰ ਕਹਿ ਲਓ, ਜਦੋਂ ਆਪਾਂ ਉਹਦੇ 'ਤੇ ਫਿੰਗਰ ਲਾਉਣੇ ਆ ਧੁਨ ਨਿਕਲਦੀ ਹੈ, ਇਹ ਹੁਣ ਉਹ ਚੀਜ਼ ਤਿਆਰ ਕਰੂਗਾ। ਸੋ ਫੈਵੀਕਵਿਕ ਲਾ ਕੇ ਉੱਤੇ ਲਾਊ ਇਹਦੇ ਸਰਮੈਕਾ। ਆਹ ਜਿਹੜਾ ਸਰਮੈਕਾ ਇਹ ਆ ਦੇਖੋ, ਇਹ ਉੱਤੇ ਲਾਤਾ। ਉਸ ਤੋਂ ਬਾਅਦ ਫਿਰ ਇਸ 'ਤੇ ਜਿਹੜਾ ਕੋਈ ਆਪਦੇ ਨੇ ਡਿਜ਼ਾਈਨ ਤਿਆਰ ਕਰਨਾ, ਨਿਸ਼ਾਨੀ ਲਾਉਣੀ ਆ, ਉਹ ਨਿਸ਼ਾਨੀ ਲਾ ਕੇ ਆਹ ਦੇਖੋ ਹੁਣ ਇਹਦੇ ਵਿੱਚ ਸਰਕਲ ਬਣਾਈ ਜਾਂਦਾ। ਜਦੋਂ ਆਪਾਂ ਹਾਰਮੋਨੀਅਮ ਦੇਖਦੇ ਹਾਂ ਵਜਾਉਂਦੇ ਹੁੰਦੇ, ਜਿਹੜਾ ਉਹਦੇ ਬਾਹਰਲੇ ਪਾਸੇ ਸੁਰਾਖ ਹੁੰਦੇ ਆ, ਇਹ ਉਹ ਚੀਜ਼ ਤਿਆਰ ਕਰੀ ਜਾਂਦਾ। ਸੋ ਦੋਸਤੋ, ਜੇ ਬੰਦੇ ਦਾ, ਵੀਰ ਦਾ ਕੰਮ ਵਧੀਆ ਲੱਗਿਆ ਤਾਂ ਜ਼ਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸਾਰੇ ਵੀਰਾਂ ਦਾ, ਜਿੰਨੀ ਵੀ ਆਪਣੀ ਫੇਸਬੁੱਕ ਫੈਮਿਲੀ ਹੈ, ਧੰਨਵਾਦ ਹੈ। ਸੋ ਐਂਡ ਤੱਕ ਜ਼ਰੂਰ ਜੁੜੇ ਰਹੋ, ਕਿਉਂਕਿ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਵੀ ਕੋਈ ਹਾਰਮੋਨੀਅਮ ਤਿਆਰ ਕਰਦੇ ਆ। ਆਹ ਦੇਖੋ ਦੋਸਤੋ, ਲਓ ਜੀ, ਲਗਭਗ ਅੱਸੀ ਪਰਸੈਂਟ ਹਾਰਮੋਨੀਅਮ ਤਿਆਰ ਹੈ। ਹੁਣ ਇਹਨੇ ਆਹ ਚੀਜ਼ ਆ ਦੇਖੋ ਲਾ ਦਿੱਤੀ ਹੈ। ਇਹਦੇ 'ਤੇ ਆਪਾਂ ਫਿੰਗਰ ਰੱਖ ਕੇ ਸਵਰ ਨਿਕਲਦੇ ਆ, ਧੁਨਾਂ ਨਿਕਲਦੀਆਂ, ਉਹ ਚੀਜ਼ ਤਿਆਰ ਕਰੀ ਜਾਂਦਾ। ਆਹ ਦੇਖੋ, ਆਹ ਬਲੈਕ ਵਾਲਾ ਲਾ ਤੇ ਆ ਦੇਖੋ। ਸੋ ਬਹੁਤ ਬਰੀਕੀ ਕੰਮ ਆ ਦੋਸਤੋ ਅਤੇ ਮਿਹਨਤ ਬਹੁਤ ਲੱਗਦੀ ਹੈ ਅਤੇ ਤੁਹਾਡਾ ਇੱਕ ਲਾਈਕ ਸ਼ੇਅਰ ਇਸ ਵੀਰ ਦਾ ਰੁਜ਼ਗਾਰ, ਇਸ ਵੀਰ ਦਾ ਕੰਮ ਹੋਰ ਵਧਾ ਸਕਦਾ। ਸੋ ਜ਼ਰੂਰ ਵੀਰ ਦਾ ਕੰਮ ਨੂੰ ਹੌਸਲਾ ਅਫਜ਼ਾਈ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਹ ਦੇਖੋ, ਬਹੁਤ ਬਰੀਕੀ ਕੰਮ ਆ ਦੋਸਤੋ ਇਹ। ਆਹ ਦੇਖੋ, ਹੁਣ ਇਹਨਾਂ ਨੂੰ ਵੱਖ-ਵੱਖ ਕਰ ਰਿਹਾ, ਕਿਉਂਕਿ ਜਦੋਂ ਫੈਵੀਕੋਲ ਲਾਇਆ ਸੀ ਉਦੋਂ ਇਹ ਇਕੱਠੇ ਹੋ ਗਏ ਸੀ, ਉਹਨਾਂ ਨੂੰ ਸਿੰਗਲ ਸਿੰਗਲ ਕਰਕੇ ਆ ਦੇਖੋ ਉਹ ਕਰ ਰਿਹਾ।
ਸੋ ਪੇਜ ਨਾਲ ਜੁੜੇ ਰਹੋ ਦੋਸਤੋ, ਇੱਦਾਂ ਦੀਆਂ ਵੀਡੀਓ ਆਪਾਂ ਹੋਰ ਵੀ ਬਹੁਤ ਲੈ ਕੇ ਆਵਾਂਗੇ। ਜਿਹੜਾ ਵੀ ਕੋਈ ਵੀਰ ਮਿਹਨਤ ਕਰਦਾ, ਉਹਦੀ ਮਿਹਨਤ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਤਾਂ ਜੋ ਵੀਰ ਦਾ ਹੌਸਲਾ ਵਧੇ। ਸੋ ਲਓ ਜੀ, ਲਗਭਗ ਹਾਰਮੋਨੀਅਮ ਆਪਣਾ ਤਿਆਰ ਆ। ਸੋ ਵੀਡੀਓ ਦੇਖਣ ਲਈ।